ਨਾਨਕ ਟਰੈਕਟਰ ਵਰਕਸ਼ਾਪ ਦੇ ਅੰਦਰੋਂ ਵੀਡੀਓ ਦਿਖਾਉਂਦੇ ਆ। ਨਾਲ ਨਾਲ ਤੁਹਾਨੂੰ ਅੱਜ ਟਰੈਕਟਰ ਜੋ ਆਪਣੇ ਕੋਲ ਅੰਬਾਲੇ ਤੋਂ ਆਇਆ ਹੋਇਆ, ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਇਹ ਟਰੈਕਟਰ ਹੈ ਜਿਹੜਾ ਆਪਣੇ ਕੋਲੇ ਦੋ ਹਜ਼ਾਰ ਚਾਰ ਮਾਡਲ, ਇਹਦਾ ਆਪਾਂ ਡਿਸਕ ਬ੍ਰੇਕ ਤੇ ਟੋਟਲ ਮੋਡੀਫਾਈ ਕਰ ਰਹੇ ਹਾਂਗੇ ਤੇ ਸਾਈਡ ਗੇਅਰ ਕਰ ਰਹੇ ਹਾਂ ਇਹਨੂੰ ਆਪਾਂ, ਸਾਈਡ ਗੇਅਰ ਵੀ ਕਰ ਰਹੇ ਹਾਂ ਇਹਨੂੰ ਤੇ ਫੁੱਲ ਇਹ ਮੋਡੀਫਾਈ ਵੀ ਕਰਨਾ ਟਰੈਕਟਰ। ਤੇ ਇੱਧਰਲੀ ਸਾਈਡ ਤੇ ਮੇਰੇ ਵੀਰ ਜਗਤਾਰ ਸਿੰਘ, ਅੱਜ ਅਰਜਨ ਟਰੈਕਟਰ ਆਇਆ ਹੋਇਆ ਆਪਣੇ ਕੋਲ ਇੱਕ, ਤੇ ਉਹਦਾ ਕੰਮ ਚੱਲ ਰਿਹਾ ਹੈਗਾ, ਗੇਅਰ ਦਾ ਕੰਮ ਚੱਲ ਰਿਹਾ ਹੈਗਾ, ਦੇਖ ਸਕਦੇ ਹੋ। ਕਈ ਵੀਰ ਕਹਿ ਜਾਂਦੇ ਨੇ ਵੀ ਇਹ ਉਨਾਹਠ ਗਿਆਰਾਂ ਦੀ ਇਕੱਲਾ ਜਾਣਦੇ ਨੇਗੇ, ਨਾਲ ਨਾਲ ਆਪਾਂ ਅਰਜਨ ਦਾ ਕੰਮ ਵੀ ਜਾਣਦੇ ਹੈਗੇ। ਤੇ ਕੰਮ ਹਰ ਟਰੈਕਟਰ ਦਾ ਕਰ ਲਈਦਾ ਗਾ, ਤੇ ਪਰ ਵੀ ਜ਼ਿਆਦਾ ਆਪਣਾ ਉਨਾਹਠ ਗਿਆਰਾਂ ਦੀ ਆ ਮੋਡੀਫਾਈ, ਉਨਾਹਠ ਗਿਆਰਾਂ ਸਪੈਸ਼ਲਿਸਟ ਹੈ। ਤੇ ਕੀ ਕੰਪਾਸਾਂ ਦਾ ਕੰਮ ਹੋ ਰਿਹਾ ਇਹਦਾ? ਇਹ ਸਾਡੇ ਮਿਸਤਰੀ ਜਗਤਾਰ ਸਿੰਘ ਜੀ ਨੇ ਆਪਣੇ ਨਾਲ ਅੱਜ ਇਹ। ਤੇ ਇਹ ਤੋਂ ਬਾਅਦ ਤੁਹਾਨੂੰ ਅਸੀਂ ਅੱਜ ਟਰੈਕਟਰ ਜੋ ਅੰਬਾਲੇ ਵਾਲਾ ਬਾਨਵੇਂ ਮਾਡਲ ਆਇਆ ਹੋਇਆ, ਉਹਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਅੱਜ ਉਹ ਟਰੈਕਟਰ ਦਿਖਾ ਰਿਹਾ ਤੁਹਾਨੂੰ। ਤੇ ਇੱਧਰਲੀ ਸਾਈਡ ਤੇ ਆਪਣੇ ਕੋਲੇ ਆਹ ਤੀਹ ਗਿਆਰਾਂ ਟਰੈਕਟਰ ਆ ਜਿਹੜਾ, ਤੀਹ ਗਿਆਰਾਂ ਟਰੈਕਟਰ ਢਕਿਆ ਪਿਆ ਹੈਗਾ। ਇਹ ਤੋਂ ਬਾਅਦ ਇਹਦੀ ਤਿਆਰੀ ਆ ਤੀਹ ਗਿਆਰਾਂ ਦੀ। ਤੇ ਉਸ ਤੋਂ ਬਾਅਦ ਤੁਹਾਨੂੰ ਸਮਾਨ ਵੀ ਥੋੜ੍ਹਾ ਜਿਹਾ ਦਿਖਾ ਦਿੰਦੇ। ਉੱਧਰਲੀ ਸਾਈਡ ਤੇ ਉਨਾਹਠ ਗਿਆਰਾਂ ਦਾ ਪਿਆ ਜਿਹੜਾ, ਤੇ ਆਹ ਸਮਾਨ ਆ ਉਨਾਹਠ ਗਿਆਰਾਂ ਦਾ ਜੋ ਧੋ ਕੇ ਰੱਖਿਆ ਪਿਆ, ਜੈਨ ਜੂਨ ਲਾ ਕੇ ਕੰਪਲੀਟ ਕਰਕੇ ਪਹਿਲਾਂ ਰੱਖ ਦਿੰਦੇ ਹੁੰਦੇ ਆਪਾਂ ਇਹ। ਤੇ ਹੁਣ ਆਪਾਂ ਚੱਲਦੇ ਆਂਗੇ ਟਰੈਕਟਰ ਉਨਾਹਠ ਗਿਆਰਾਂ ਬਾਨਵੇਂ ਮਾਡਲ ਦਾ ਵਿਊ ਲੈਣ ਵਾਸਤੇ। ਅਸੀਂ ਤੁਹਾਨੂੰ ਦਿਖਾਉਣੇ ਟਰੈਕਟਰ ਉਨਾਹਠ ਗਿਆਰਾਂ ਬਾਨਵੇਂ ਮਾਡਲ। ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Guru Nanak tractor workshop Sangrur road Dhanaula ਦੇ ਨਾਲ, ਤੇ ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਤੇ ਅੱਜ ਦੀ ਵੀਡੀਓ ਜਿਹੜੀ ਖਾਸਮ ਖਾਸ ਹੋ ਰਹੀ ਹੈ ਤੁਹਾਡੇ ਲਈ, ਤੁਹਾਡੇ ਲਈ ਸਪੈਸ਼ਲੀ ਇੱਕ ਗਿਫਟ ਲੈ ਕੇ ਆਇਆ। ਤੁਸੀਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਵੀ ਜਿਹੜਾ ਟਰੈਕਟਰ ਤੁਸੀਂ ਤਿਆਰ ਕੀਤਾ ਹੈਗਾ, ਇਹਦੇ ਤੁਸੀਂ ਸੋਨਾਲੀਕਾ ਦਾ ਹਿੱਸਾ ਲਾ ਕੇ ਇਹਦੇ ਵਿੱਚ ਕੁਛ ਉਨਾਹਠ ਗਿਆਰਾਂ ਨਹੀਂ ਛੱਡਿਆ। ਅੱਜ ਤੁਹਾਡੇ ਲਈ ਇੱਕ ਸਪੈਸ਼ਲੀ ਗਿਫਟ ਇਹ ਲੈ ਕੇ ਆਏ ਵੀ ਜਿਹੜਾ ਬਿਲਕੁਲ ਹੀ ਉਨਾਹਠ ਗਿਆਰਾਂ ਜਿਸ ਤਰ੍ਹਾਂ ਕੰਪਨੀ ਦੇ ਵਿੱਚੋਂ ਨਿਕਲਦਾ, ਉਸੇ ਤਰ੍ਹਾਂ ਹੀ ਤੁਹਾਨੂੰ ਟਰੈਕਟਰ ਉਨਾਹਠ ਗਿਆਰਾਂ ਦਿਖਾ ਰਹੇ ਹਾਂ। ਤੇ ਨਾਲ ਨਾਲ ਅੱਜ ਆਪਣੇ ਨਾਲ ਵੀਡੀਓ ਦੇ ਵਿੱਚ ਵੀਰ ਜਗਤਾਰ ਸਿੰਘ ਵੀ ਹੋਣਗੇ, ਜਿਹੜੇ ਅੱਗੇ ਤੁਹਾਨੂੰ ਪਤਾ ਇਹ ਵਰਕਸ਼ਾਪ 'ਚ ਜ਼ਿਆਦਾ ਰਹਿੰਦੇ ਨੇ, ਵੀਡੀਓ 'ਚ ਘੱਟ ਆਉਂਦੇ ਨੇਗੇ। ਤੇ ਮੇਰਾ ਭਰਾ ਜਗਤਾਰ ਸਿੰਘ ਆ। ਤੇ ਇੱਧਰਲੀ ਸਾਈਡ ਤੇ ਬਾਈ ਆਪਣੇ ਨਾਲ ਟੀਟੀ ਪੈਂਟਰ ਸਾਹਿਬ ਨੇਗੇ, ਜਿਨ੍ਹਾਂ ਆਪਣੇ ਨਾਲ ਟੀਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇਗੇ। ਤੇ ਇਹ ਆਪਣਾ ਜਿਹੜਾ ਪੇਂਟ ਦਾ ਕੰਮ ਹੈ ਬਾਈ ਟੀਟੀ ਕਰਦਾ ਗਾ, ਤੇ ਜਿਹੜਾ ਬਾਕੀ ਦੀ ਲੁੱਕ ਆ ਥੱਲੜੀ ਤੁਹਾਨੂੰ ਪਤਾ ਉਹ ਆਪਾਂ ਦਿੰਦੇ ਆ, ਉਤਲੇ ਜਿਹੜੇ ਲੁੱਕ ਆ ਇਹ ਬਾਈ ਟੀਟੀ ਦਿੰਦੇ ਨੇਗੇ। ਤੁਹਾਡਾ ਕੀ ਕਹਿਣਾ ਦੋ ਸ਼ਬਦ ਕਿਸਾਨਾਂ ਲਈ?
ਬਸ ਸਾਰਿਆਂ ਨੂੰ ਧੰਨਵਾਦ ਜੀ, ਬਾਕੀ ਦਿਖਾ ਦਿਓ ਆਪਣਾ ਪੇਂਟ ਕੁਆਲਿਟੀ।
ਤੇ ਬਾਕੀ ਦਾ ਜੇ ਕਿਸੇ ਵੀਰ ਨੇ, ਕਿਸੇ ਨੇ ਹੋਰ ਕਿਸਾਨ ਵੀਰ ਨੇ ਤਿਆਰ ਕਰਾਉਣਾ ਹੁੰਦਾ, ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਤੁਸੀਂ ਕਦੋਂ ਵੀ ਆ ਸਕਦੇ ਹੋਗੇ ਤੇ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ, ਤੇ ਵੀਰ ਗੁਰਜੰਟ ਨਾਲ ਤੇ ਵੀਰ ਜਗਤਾਰ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋਗੇ ਇਸ ਮਸਲੇ ਦੇ ਉੱਤੇ। ਜੇ ਹੁਣ ਆਪਾਂ ਗੱਲ ਕਰੀਏ ਟਰੈਕਟਰ ਦੀ, ਪਹਿਲੀ ਗੱਲ ਤਾਂ ਇਹ ਟਰੈਕਟਰ ਆ ਜਿਹੜਾ ਆਪਾਂ ਕੰਪਨੀ ਮੁਤਾਬਕ ਇਹਨੂੰ ਲੁੱਕ ਦਿੱਤੀ ਆ ਸਾਰੇ ਨੂੰ।
ਕਾਫੀ ਲੋਕਾਂ ਨੇ ਪਿਛਲੀ ਵਾਰ ਦੂਜੇ ਟਰੈਕਟਰ ਦੇ ਵਿੱਚ ਉਹਨੂੰ ਵਧੀਆ ਵੀ ਬਹੁਤ ਜ਼ਿਆਦਾ ਕਿਹਾ ਸੀ। ਕੁਝ ਲੋਕਾਂ ਨੇ ਕਮੈਂਟਾਂ ਦੇ ਵਿੱਚ ਇਹ ਵੀ ਲਿਖਿਆ ਸੀ ਵੀ ਤੁਸੀਂ ਇਹ ਸੋਨਾਲੀਕਾ ਦਾ ਹਿੱਸਾ ਲਾ ਕੇ ਤੁਸੀਂ ਇਹਨੂੰ ਸੋਨਾਲੀਕਾ ਤਿਆਰ ਕਰਤਾ। ਤੇ ਅੱਜ ਆਪਾਂ ਸਪੈਸ਼ਲੀ ਤੁਹਾਡੇ ਲਈ ਇਹ ਜਿਹੜਾ ਟਰੈਕਟਰ ਹੈਗਾ ਉਨਾਹਠ ਗਿਆਰਾਂ ਲੈ ਕੇ ਆਏ ਹੈਗੇ। ਤੇ ਜੇ ਆਪਾਂ ਇਹਦੀ ਫਰੰਟ ਤੋਂ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਜਿਹੜੀਆਂ ਲਾਈਟਾਂ ਨੇ ਓਰੀਜਨਲ, ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਉਨਾਹਠ ਗਿਆਰਾਂ ਦੀ ਲੁੱਕ ਆ ਸ਼ੋਅ ਦੀ ਸਭ ਤੋਂ ਕੁਆਲਿਟੀ ਉਨਾਹਠ ਗਿਆਰਾਂ 'ਚ ਮੰਨੀ ਗਈ ਆ ਵੀ ਸਭ ਤੋਂ ਵਧੀਆ ਲੁੱਕ ਆ, ਖੜਨੀ ਸ਼ੇਰ ਵਰਗੀ ਹੈ ਇਹ ਟਰੈਕਟਰ ਦੀ। ਤੇ ਜੇ ਆਪਾਂ ਅੱਗੇ ਗੱਲ ਕਰੀਏ ਹਿੱਸੇ ਦੀ, ਇਹ ਟਰੈਕਟਰ ਦੇ ਆਪਾਂ ਹਿੱਸਾ ਜਿਹੜਾ ਪੈਂਹਠ ਬਾਈ ਵਾਲਾ ਲਾਇਆ ਗਾ, ਤੇ simple ਹੋਣ ਤੋਂ ਬਾਅਦ ਵੀ ਇਹਨਾਂ ਨੇ ਸਪੈਸ਼ਲ ਹਿੱਸਾ ਤੇ ਪੈਂਹਠ ਬਾਈ ਵਾਲਾ ਲਵਾਇਆ ਆਪਾਂ ਤੋਂ ਪੈਂਹਠ ਬਾਈ ਵਾਲਾ। ਜੇ ਆਪਾਂ ਇਹਦੀ ਗੱਲ ਕਰੀਏ ਇੰਜਣ ਦੀ, ਤੇ ਤੁਹਾਨੂੰ ਫਿਰ ਪੇਂਟ ਦੀ ਆਪਾਂ ਗੱਲ ਕਰਦੇ। ਜੇ ਆਪਾਂ ਇਹਦੀ ਗੱਲ ਕਰੀਏ ਇੰਜਣ ਦੀ, ਜਿਹੜਾ ਇਹ ਇੰਜਣ ਹੈਗਾ ਤੁਹਾਨੂੰ ਦੇਖਣ ਦੇ ਵਿੱਚ ਵੀਡੀਓ ਦੇ ਵਿੱਚ ਬਿਲਕੁਲ simple ਇੰਜਣ ਲੱਗਦਾ ਹੋਊਗਾ, ਪਰ ਕਿਸਾਨ ਵੀਰੋ ਇਹ ਇੰਜਣ ਆ ਜਿਹੜਾ ਸੱਤਰ ਐਚ ਪੀ ਹੈਗਾ। ਸੱਤਰ ਐਚ ਪੀ ਕਰਨ ਦੇ ਨਾਲ ਇਹਦੇ 'ਚ ਕੀ ਕੀ ਫਰਕ ਪਏ ਤੁਹਾਨੂੰ ਇਹ ਵੀ ਦੱਸ ਦਿੰਦੇ ਆ। ਪਹਿਲਾ ਨੰਬਰ ਸਟਾਰਟਿੰਗ, ਦੂਜਾ ਨੰਬਰ ਖਿਚਾਈ, ਤੀਜੇ ਨੰਬਰ ਦੇ ਉੱਤੇ ਇਹਦੇ ਟਰੈਕਟਰ ਆ ਜਿਹੜਾ ਧੂੰਆਂ ਗਾਇਬ ਕਰ ਦਿੱਤਾ ਇਹਦਾ, ਪੰਜਵੇਂ ਨੰਬਰ ਦੇ ਉੱਤੇ ਇਹਦੇ ਪੇਕਅਪ ਇੰਨੀ ਕੁ ਬਣ ਜਾਂਦੀ ਆ ਵੀ ਆਮ ਗੱਡੀ ਵਾਂਗੂ ਚੱਲਦਾ ਇਹ ਟਰੈਕਟਰ। ਤੇ ਬਾਕੀ ਤਾਂ ਤੁਸੀਂ ਟਰੈਕਟਰ ਸਾਰਾ ਚੈੱਕ ਕਰ ਸਕਦੇ ਹੋ, ਜੋ ਰੀਟਰ ਵਗੈਰਾ ਸਾਹ ਵਾਲਾ ਵਗੈਰਾ ਤੁਸੀਂ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਤੁਹਾਨੂੰ ਆਪਾਂ ਹੁਣ ਲਾਇਓ। ਤੇ ਜੇ ਪੇਂਟ ਦੀ ਗੱਲ ਕਰੀਏ ਤਾਂ ਤੁਸੀਂ ਪੇਂਟ ਦੇਖ ਸਕਦੇ ਹੋਗੇ, ਪੇਂਟ ਦੀ ਸ਼ਾਈਨਿੰਗ ਦੇਖ ਸਕਦੇ ਹੋਗੇ। ਕਿਸਾਨ ਵੀਰੋ ਇਹ ਟੂ ਕੇ ਪੇਂਟ ਹੈਗਾ, ਜਿਹਨੂੰ ਕਹਿੰਦੇ ਟੂ ਕੇ ਪੇਂਟ ਓਰੀਜਨਲ ਹੁੰਦਾ ਗਾ, ਇਹ ਉਹ ਟੂ ਕੇ ਪੇਂਟ ਹੈਗਾ। ਇਹ ਆਮ ਨਹੀਂ ਵੀ ਆਪਾਂ ਕਹੀਦਾ ਟੂ ਕੇ ਪੇਂਟ ਵੀ ਟੂ ਕੇ ਪੇਂਟ ਹੈਗਾ, ਇਹ ਵਾਕਈ ਟੂ ਕੇ ਪੇਂਟ ਆ, ਕੁਆਲਿਟੀ ਦੇ ਵਿੱਚ ਹੈਗਾ। ਜੇ ਇਦੋਂ ਅੱਗੇ ਦੀ ਆਪਾਂ ਗੱਲ ਕਰੀਏ ਇਹਦੀ, ਫੁੱਲ ਇਹ ਯਾਨੀ ਕਿ ਮੋਡੀਫਾਈ ਟਰੈਕਟਰ ਕੀਤਾ ਗਿਆ, ਪਰ ਕੀਤਾ ਗਿਆ simple. ਗੇਅਰ ਦਾ ਕੰਮ ਆ ਜਿਹੜਾ ਬਿਲਕੁਲ ਉਹ ਗੇਅਰ ਦਾ ਕੰਮ ਸਾਰਾ ਓਕੇ ਕੀਤਾ ਗਿਆ। ਇਹ ਆਪਣੇ ਸੰਪਰਕ ਨੰਬਰ ਨੇਗੇ। ਤੇ ਜਿਹੜਾ ਇਹ ਕਲੱਚ ਹੈ ਇਹਦਾ ਕਲੱਚ ਆਪਾਂ ਨੇ ਇਹਦੇ ਲੁੱਕ ਦਾ ਲਾਇਆ ਗਾ, ਸਪੈਸ਼ਲੀ ਲੁੱਕ ਦਾ ਕਲੱਚ ਲਾਇਆ। ਜੇ ਆਪਾਂ ਲਿਫਟ ਦੀ ਗੱਲ ਕਰ ਲਿਫਟ ਦੀ ਗੱਲ ਆਪਾਂ ਉੱਧਰ ਹੀ ਕਰਦੇ ਹਾਂ। ਜੇ ਦੇਖਿਆ ਜਾਵੇ ਜਿਹੜੇ ਵੇਟ ਨੇ ਇਹ ਜਾਂ ਰਿੰਬ ਨੇ, ਇਹ ਟਰੈਕਟਰ ਦੇ ਓਰੀਜਨਲ ਰਿੰਬ ਨੇ ਬਿਲਕੁਲ, ਇਹ ਵੇਟ ਇਹਦੇ ਨਾਲ ਹੀ ਆਏ ਸੀ ਟਰੈਕਟਰ ਦੇ। ਤੁਸੀਂ ਇਹਦੀ ਸਫਾਈ ਦੇਖ ਸਕਦੇ ਹੋਗੇ। ਤੇ ਜੋ ਮਗਰਾਟ ਵਗੈਰਾ ਨੇ ਸਾਰੇ ਨਵੇਂ ਲਾਏ ਗਏ ਨੇ, ਨਾਲ ਨਾਲ ਤੁਸੀਂ ਮਗਰਾਟਾਂ ਦਾ ਪੇਂਟ ਵੀ ਦੇਖ ਸਕਦੇ ਹੋਗੇ। ਤੇ ਇਹ ਹੁੱਕ ਵਗੈਰਾ ਵੀ ਦੇਖ ਸਕਦੇ ਹੋ ਕਿੰਨੀ ਹੈਵੀ ਹੁੱਕ ਲਾਈ ਹੈ ਇਹਦੇ ਆਪਾਂ ਨੇ। ਤੇ ਜੋ ਇਹ ਲਿੰਕਾਂ ਵਗੈਰਾ ਦਾ ਕੰਮ ਆ ਸਾਰਾ ਇਹ ਵੀ ਟੋਟਲ ਇਹਦਾ ਕਿਸਾਨ ਵੀਰੋ ਕੀਤਾ ਗਿਆ ਹੈਗਾ, ਟੋਟਲ ਹੀ ਕੰਮ ਕੀਤਾ ਗਿਆ ਹੈਗਾ। ਜਗਤਾਰ ਦੱਸ ਸਕੇ ਬਾਈਆਂ ਨੂੰ ਇੱਧਰ ਕੀ ਕੀ ਕੰਮ ਕੀਤੇ ਨੇ। ਤੇ ਜੇ ਆਪਾਂ ਇੱਧਰਲੀ ਸਾਈਡ ਤੇ ਆ ਕੇ ਗੱਲ ਕਰੀਏ ਕਿਸਾਨ ਵੀਰੋ, ਜਿਹੜੇ ਇਹਦੇ ਬ੍ਰੇਕ ਨੇਗੇ ਇਹ ਡਿਸਕ ਬ੍ਰੇਕ ਕੀਤੇ ਗਏ ਨੇ, ਡਿਸਕ ਬ੍ਰੇਕ ਇਹ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਸਪੈਸ਼ਲਿਸਟ ਹੀ ਡਿਸਕ ਬ੍ਰੇਕ ਕੀਤੇ ਜਾਂਦੇ ਨੇਗੇ। ਕਰਦੇ ਹੋਰ ਵੀ ਬਾਈ ਬਹੁਤ ਨੇ, ਚਲੋ ਆਪਣਾ ਆਪਣੀਆਂ ਥਿਉਰੀਆਂ ਨੇ, ਪਰ ਆਪਣਾ ਸਪੈਸ਼ਲੀ ਕੰਮ ਡਿਸਕ ਬ੍ਰੇਕਾਂ ਦਾ ਸਟਾਰਟਿੰਗ ਕੀਤੀ ਆਪਾਂ ਨੇ। ਤੇ ਜੇ ਲਿਫਟ ਦਾ ਕੰਮ ਕੀਤਾ ਜਾਵੇ ਤੁਹਾਨੂੰ ਪਤਾ ਹੀ ਹੈ ਵੀ ਲਿਫਟ ਐਚ ਐਮ ਟੀ ਦੀ ਆਪਾਂ ਸਪੈਸ਼ਲ ਪਹਿਲਾਂ ਤੋਂ ਹੀ ਕਰਦੇ ਆਂਗੇ। ਤੇ ਜੇ ਇਹਦੀ ਮੀਟਰ ਵਗੈਰਾ ਦੀ ਲੁੱਕ ਦੇਖੀ ਜਾਵੇ ਸਾਰੀ, ਹੂੰ ਜੇ ਆਪਾਂ ਅੱਗੇ ਗੱਲ ਚੱਲ ਕਰੀਏ ਤਾਂ ਆਪਾਂ ਇਹਨੂੰ ਪਾਵਰ ਕਟਾਈ ਵੀ ਕੀਤਾ ਗਾ। ਪਾਵਰ ਕਟਾਈ ਦਾ ਵੀ ਤੁਹਾਨੂੰ ਪਤਾ ਵੀ ਆਪਣਾ ਮੇਨ ਹੀ ਕੰਮ ਆ ਸਾਰਾ। ਤੇ ਟਰੈਕਟਰ ਤੁਸੀਂ ਸਾਰਾ ਦੇਖ ਚੁੱਕੇ ਹੋ, ਜਿਵੇਂ ਹੱਬਾਂ ਵਗੈਰਾ ਦੀ ਤੁਸੀਂ ਸਫਾਈ ਦੇਖ ਸਕਦੇ ਹੋਗੇ ਹਰ ਕੰਮ ਦੀ, ਤੇ ਰਿੰਬ ਵਗੈਰਾ ਦੀ ਤੁਸੀਂ ਪੇਂਟ ਦੇਖ ਸਕਦੇ ਹੋ, ਜਾਂ ਰਿੰਬ ਕਿਤੇ ਵੀ ਤੁਹਾਨੂੰ ਐਂ ਲੱਗਦਾ ਵੀ ਸਕ੍ਰੈਚ ਵਗੈਰਾ, ਇੱਕ ਨੰਬਰ ਕੰਮ ਹੈਗਾ। ਤੇ ਬਾਕੀ ਦਾ ਤੁਸੀਂ ਕਿਸਾਨ ਕਿਸਾਨ ਵੀਰੋ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਸਾਨੂੰ ਵੀ ਟਰੈਕਟਰ ਦੀ ਲੁੱਕ ਕਿਸ ਤਰ੍ਹਾਂ ਦੀ ਬਣੀ ਹੈ, ਕੋਈ ਘਾਟ ਲੱਗਦੀ ਹੈ ਤੁਹਾਨੂੰ ਇਹਦੇ ਵਿੱਚ, ਸਾਨੂੰ ਹਰ ਪ੍ਰਕਾਰ ਦੀ ਗੱਲਬਾਤ ਕਰਿਆ ਕਰੋ। ਆ ਜਾਓ ਜੀ, ਦੋ ਮਿੰਟ ਤੁਸੀਂ ਵੀ ਰੂਬਰੂ ਹੋ ਜਾਓ ਕਿਸਾਨਾਂ ਦੇ। ਤੇ ਅੱਜ ਆਪਣੇ ਨਾਲ ਵੀਰ ਬਿੱਲੀ ਗਾਇਕ ਆ, ਜਿਹਦਾ ਪੰਜਾਬੀ ਸਾਡਾ ਭਰਾ ਹੈਗਾ, ਤੇ ਇਹ ਵੀ ਆਪਣੇ ਨਾਲ ਨੇਗੇ।
ਠੀਕ ਹੈ ਜੀ।
ਇਹਨਾਂ ਦੇ ਆਪਾਂ ਇੱਥੇ ਘਰੇ ਆਏ ਹੋਏ ਆਂਗੇ ਤੇ ਇਹਨਾਂ ਨੂੰ ਵੀ ਦਿਖਾ ਰਹੇ ਹਾਂ ਟਰੈਕਟਰ।
ਬਹੁਤ ਸੋਹਣਾ ਬਣਾਇਆ
ਤੇ ਕਿਵੇਂ ਲੱਗਦਾ ਸਾਨੂੰ ਸਾਡਾ ਕੀਤਾ ਹੋਇਆ ਕੰਮ, ਕੁਆਲਿਟੀ ਚੱਲਦਾ?
ਬਾਈ, ਬਹੁਤ ਬਹੁਤ ਸੋਹਣੀ ਗੱਲਬਾਤ ਹੈ ਬਾਈ। ਆਪਾਂ ਵੀ ਕਰਾਵਾਂਗੇ ਤੁਹਾਡੇ ਤੋਂ ਕਦੇ ਤਿਆਰੀ, ਇੱਛਾ ਤਾਂ ਬਹੁਤ ਹੈ ਟਰੈਕਟਰ ਦੀ ਆਪਣੀ ਵੀ, ਜ਼ਰੂਰ ਤਿਆਰ ਕਰਾਵਾਂਗੇ ਜੀ ਤੁਹਾਡੇ ਤੋਂ।
ਅੱਛਾ,
ਬਹੁਤ ਮੈਂ ਤੁਹਾਡੇ ਦੇਖੇ ਨੇ ਦਸ ਬਾਰਾਂ ਟਰੈਕਟਰ ਪਹਿਲਾਂ ਵੀ ਦੇਖੇ ਨੇ, ਬਹੁਤ ਸੋਹਣੀ ਗੱਲਬਾਤ ਹੈ ਜੀ।
ਠੀਕ ਆ, ਠੀਕ ਆ, ਠੀਕ।
ਇੰਜਣ ਉਂਜਣ ਦੀ ਵੀ ਪੂਰੀ ਗੱਲਬਾਤ ਹੈ, ਬਾਕੀ ਅੱਜ ਚਲਾ ਕੇ ਦੇਖਾਂਗੇ ਜੀ। ਇੱਛਾ ਸੀ ਮਨ ਦੀ, ਮਨ ਦੀ ਇੱਛਾ ਸੀ, ਮੈਂ ਤੁਹਾਨੂੰ ਉੱਥੇ ਵੀ ਕਿਹਾ ਸੀ ਇੱਥੇ ਵੀ ਮਿਲ ਕੇ ਜਾਏ ਤੁਸੀਂ, ਚਲੋ ਵਧੀਆ ਹੋ ਗਿਆ ਤੁਸੀਂ ਆਏ ਜੀ ਅੱਜ।
ਹਾਂ, ਚਲਾ ਕੇ ਜ਼ਰੂਰ ਦੇਖੋ ਤੁਸੀਂ। ਹਾਂ, ਇਹ ਬਾਈ ਜੀ ਨੇ ਜਿਹੜੇ ਇਹ ਵੀ ਨਾਟਕਾਂ ਦੇ ਖਾਸ ਖਾਸ ਫੈਨ ਨੇਗੇ। ਚਲੋ ਗਾਇਕੀ ਦੇ ਵਿੱਚ ਪੈ ਗਏ, ਵੀ ਤੁਹਾਨੂੰ ਪਤਾ ਕਿਸਾਨੀ ਚ ਨਿਕਲੇ ਤਾਂ ਗਾਇਕੀ ਚ ਪੈ ਜੇ, ਚੰਡੀਗੜ੍ਹ ਕੰਨੀ ਗੇੜਾ ਲੱਗ ਜੇ ਇੱਕ ਫਿਰ, ਹਨਾ, ਫਰਕ ਪੈ ਜਾਂਦਾ ਗਾ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਵੀਰ ਹੁਣ ਇਹ ਚਲਾ ਕੇ ਵੀ ਦੇਖਣਗੇ ਟਰੈਕਟਰ, ਤੁਹਾਨੂੰ ਦਿਖਾਉਣਗੇ ਕੀ ਗੱਲਬਾਤ ਆ, ਚਲਾ ਕੇ ਦੱਸਣਗੇ ਸਾਰੀ।
ਹਾਂ ਬਿਲਕੁਲ ਬਾਈ,
ਤੇ ਬਾਕੀ ਟਰੈਕਟਰ ਤੁਸੀਂ ਦੇਖ ਸਕਦੇ, ਦੇਖ ਹੀ ਲਿਆ ਵੀਰੋ, ਤੇ ਕਮੈਂਟਾਂ ਦੇ ਵਿੱਚ ਦੱਸਿਓ ਸਾਨੂੰ, ਤੇ ਸ਼ੇਅਰ ਕਰਨ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ।
ਜ਼ਰੂਰ ਇੱਕ ਵਾਰੀ ਤਿਆਰ ਕਰਾ ਕੇ ਦੇਖਿਓ ਬਾਈ ਤੋਂ ਟਰੈਕਟਰ ਬਾਈ, ਯਾਦ ਕਰੋਗੇ ਤੁਸੀਂ।